ਦਾਜ ਦੇ ਲਾਲਚੀ ਇਸ ਹੱਦ ਤੱਕ ਜਾ ਸਕਦੇ ਨੇ, ਸ਼ਾਇਦ ਹੀ ਕਿਸੇ ਨੇ ਸੋਚਿਆ ਹੋਵੇਗਾ। ਦਰਅਸਲ 3 ਸਾਲ ਪਹਿਲਾਂ mansa ਦੇ ਪਿੰਡ ਫਫੜੇ ਭਾਈਕਾ ਤੋਂ ਬਠਿੰਡਾ ਦੇ ਪਿੰਡ ਚੌਂਕੇ ਵਿਖੇ ਵਿਆਹੀ ਲੜਕੀ ਨੂੰ ਉਸ ਸਹੁਰਿਆਂ ਨੇ ਦਾਜ ਨਾ ਮਿਲਣ ਕਾਰਨ ਕੁੱਟਮਾਰ ਕੀਤੀ ਤੇ ਉਸ ਦੇ ਗਰਭਵਤੀ ਹੋਣ ਕਾਰਨ ਉਸ ਦੇ ਬੱਚੇ ਦੀ ਕੁੱਖ 'ਚ ਹੀ ਮੌਤ ਹੋ ਗਈ ਹੈ। ਹਾਲਾਂਕਿ ਡਾਕਟਰ ਦਾ ਕਹਿਣਾ ਹੈ ਕਿ ਉਸ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ।
ਮੈਂ ਕਹਿਣਾ ਚਾਹੂੰਗੀ ਜੀ, 3 ਸਾਲ ਪਹਿਲਾਂ ਬੇਟੀ ਦਾ ਵਿਆਹ ਸੀ ਜੀ। ਉਹ ਸ਼ੁਰੂ ਤੋਂ ਹੀ ਦਾਜ ਦਹੇਜ ਦੀ ਮੰਗ ਕਰ ਰਹੇ ਸੀ ਜੀ। ਉਹਦੇ ਤੇ ਕੁੱਟਮਾਰ ਹੋ ਰਹੀ ਸੀ ਜੀ ਇਹਦੀ। ਫਿਰ ਅਸੀਂ ਛੱਡਣ ਵੀ ਵਾਗੇ ਜੀ, ਤਿੰਨ ਵਾਰ ਛੱਡਣ ਵੀ ਵਾਗੇ ਜੀ। ਮੈਨੂੰ ਵੀ ਸਿਰ ਕੁੱਟ ਕੇ ਜੀ ਮੇਰੀ ਨਿਗਾਹ ਭਜਾ ਦਿੱਤੀ ਜਾਏ ਅੱਖ ਦੀ। ਉਦੋਂ ਬਾਅਦ ਜੀ ਹੁਣ ਇਹ ਅਬੋਰਸ਼ਨ ਕਰਵਾਉਣ ਵਾਸਤੇ ਜੀ 3 ਮਹੀਨਿਆਂ ਤੋਂ ਹੀ ਗੁੱਡੀ ਨੂੰ ਉਹ ਕਰ ਰਹੇ ਸੀ ਜੀ। ਕੁੱਟਮਾਰ ਕਰਕੇ ਜੀ ਇਹਨਾਂ ਨੇ ਬਾਥਰੂਮ ਦੇ ਵਿੱਚ ਧੱਕਾ ਦੇ ਕੇ ਸਿੱਟੀ ਹੋਈ ਜੀ। ਇਹ ਸਾਨੂੰ Punjab ਸਰਕਾਰ ਤੋਂ ਇਹ ਮੰਗ ਮੰਗਦੇ ਸੀ, ਸਾਨੂੰ ਬੱਚੀ ਦਾ ਇਨਸਾਫ ਮਿਲੇ। ਤਿੰਨ ਬੇਟੀਆਂ ਜੀ ਮੇਰੇ, ਇੱਕ ਬੇਟਾ ਛੋਟਾ ਜੀ।
ਉੱਧਰ ਪੀੜਤ ਲੜਕੀ ਸਿਵਲ ਹਸਪਤਾਲ mansa ਵਿਖੇ ਜੇਰੇ ਇਲਾਜ ਤੇ ਹੈ, ਜਿੱਥੇ ਉਸਨੇ ਸਹੁਰੇ ਪਰਿਵਾਰ ਤੇ ਦੋਸ਼ ਲਗਾਇਆ ਹੈ ਕਿ ਸਹੁਰਾ ਪਰਿਵਾਰ ਨੇ ਉਸ ਦਾ ਗਰਭਪਾਤ ਕਰਵਾਉਣਾ ਚਾਹਿਆ, ਪਰ ਜਦੋਂ ਉਸਨੇ ਇਹ ਕਰਨ ਤੋਂ ਨਾ ਕਰ ਦਿੱਤੀ ਤਾਂ ਉਸ ਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਕਾਰਨ ਉਸ ਦੀ ਕੁੱਖ 'ਚ ਪਲ ਰਹੇ ਬੱਚੇ ਦੀ ਮੌਤ ਹੋ ਗਈ ਹੈ।
ਮੇਰੇ 3 ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਪਿੰਡ ਚੌਕੇ ਵਿਖੇ ਰਾਜਵਿੰਦਰ ਸਿੰਘ ਨਾਲ। ਮੇਰੇ ਸੱਸ ਅੰਗਰੇਜ਼ ਕੌਰ ਤੇ ਸਹੁਰਾ ਬਲਬੀਰ ਸਿੰਘ, ਉਹ ਸ਼ੁਰੂ ਤੋਂ ਹੀ ਮੇਰੇ ਨਾਲ ਦਾਜ ਦਹੇਜ ਪਿੱਛੇ ਕੁੱਟਮਾਰ ਕਰਦੇ ਸੀ। ਕਈ ਵਾਰ ਮੇਰੇ ਡੈਡੀ ਨੇ ਚੋਰੀਓਂ ਜੀ ਬਹੁਤ ਕੁਝ ਦਿੱਤਾ ਉਹਨਾਂ ਨੂੰ, ਫਿਰ ਵੀ ਵਿਆਹ ਤੋਂ ਬਾਅਦ ਵੀ, ਪਰ ਉਹਨਾਂ ਨੇ ਫਿਰ ਵੀ ਮੈਨੂੰ ਬਹੁਤ ਪਰੇਸ਼ਾਨ ਕੀਤਾ। ਹੁਣ ਮੈਂ 3 ਮਹੀਨਿਆਂ ਦੀ ਪ੍ਰੈਗਨੈਂਟ ਸੀ ਜੀ। ਜਦੋਂ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਿਆ, ਉਹਨਾਂ ਨੇ ਮੈਨੂੰ ਬੱਚੇ ਨੂੰ ਮੈਨੂੰ ਜੀ ਅਬੋਰਸ਼ਨ ਕਰਾਉਣ ਲਈ ਮਜਬੂਰ ਕੀਤਾ, ਪਰ ਜਦੋਂ ਮੈਂ ਇਨਕਾਰ ਕੀਤਾ ਤਾਂ ਉਹਨਾਂ ਨੇ ਬਹੁਤ ਕੁੱਟਮਾਰ ਕੀਤੀ, ਜਿਸ ਕਾਰਨ ਉਹਨਾਂ ਨੇ ਮੈਨੂੰ ਬਾਥਰੂਮ ਵਿੱਚ ਸੁੱਟ ਦਿੱਤਾ। ਕੁੱਟਮਾਰ ਕਾਰਨ ਮੇਰੇ ਬੱਚੇ ਦੀ ਮੌਤ ਹੋ ਗਈ।
ਉੱਥੇ ਹੀ ਪੁਲਿਸ ਨੇ ਸਹੁਰੇ ਪਰਿਵਾਰ ਤੇ ਮਾਮਲਾ ਦਰਜ ਕਰ ਲਿਆ ਤੇ ਹਸਪਤਾਲ ਦੀ ਜਾਂਚ ਰਿਪੋਰਟ ਦੀ ਉਡੀਕ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਹੀ ਕਾਰਵਾਈ ਕੀਤੀ ਜਾਵੇਗੀ।
ਮੈਨੂੰ ਸਿਵਲ ਹਸਪਤਾਲ ਰਾਮਪੁਰ mansa ਤੋਂ ਟੈਲੀਫੋਨ ਮੌਸੂਲ ਹੋਇਆ ਸੀ ਕਿ ਰਾਜਵਿੰਦਰ ਕੌਰ ਪਤਨੀ ਰਾਜਵਿੰਦਰ ਸਿੰਘ ਵਾਸੀ ਚੌਕੇ ਸੱਟਾਂ ਲੱਗਣ ਕਰਕੇ ਦਾਖਲ ਨੇ, ਜਿਸ ਸੰਬੰਧੀ ਮੈਂ mansa ਸਿਵਲ ਹਸਪਤਾਲ ਪਹੁੰਚ ਕੇ ਉਹਦਾ ਰਾਜਵਿੰਦਰ ਕੌਰ ਦਾ ਬਿਆਨ ਲਿਖ ਕੇ ਰਪਟ ਦਰਜ ਰੋਂਚਾ ਕੀਤੀ ਸੀਗੀ, ਜਿਹਦੀ ਪੜਤਾਲ ਕਰਨ ਉਪਰੰਤ ਮੁਕੱਦਮਾ ਨੰਬਰ 9 ਮਿਤੀ 2/3/2019 ਅੰਡਰ ਸੈਕਸ਼ਨ 498 ਏ 323 34 IPC ਅਧੀਨ ਥਾਣਾ ਸਦਰ ਰਾਮਪੁਰਾ ਵਿਖੇ ਪਰਚਾ ਦਰਜ ਰਜਿਸਟਰ ਕੀਤਾ ਗਿਆ। ਬਰਖਲਾਫ ਰਾਜਵਿੰਦਰ ਸਿੰਘ ਪੁੱਤਰ ਬਲਵੀਰ ਸਿੰਘ, ਬਲਵੀਰ ਸਿੰਘ ਪੁੱਤਰ ਬੋਗਾ ਸਿੰਘ ਅਤੇ ਅੰਗਰੇਜ਼ ਕੌਰ ਪਤਨੀ ਬਲਵੀਰ ਸਿੰਘ ਵਾਸੀਆਂ ਚੌਕੇ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ।
ਖੈਰ, ਜਾਂਚ ਤੋਂ ਬਾਅਦ ਇਸ ਪਰਿਵਾਰ ਤੇ ਬਣਦੀ ਕਾਰਵਾਈ ਤਾਂ ਕੀਤੀ ਜਾਵੇਗੀ, ਪਰ ਫਿਰ ਵੀ ਦਾਜ ਲਈ ਅਜਿਹਾ ਕਦਮ ਚੁੱਕਣਾ ਕਿਸੇ ਵੀ ਤਰ੍ਹਾਂ ਨਾਲ ਸਹੀ ਨਹੀਂ ਹੈ। Mansa ਤੋਂ ਜੀਵਨ ਕ੍ਰਾਂਤੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।